ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਸ਼ਾਮ ਦੇ ਸਮੇਂ ਵਿੱਚ ਆਪਾਂ ਪਰਮੇਸ਼ਰ ਦੀ ਹਜ਼ੂਰੀ ਵਿੱਚ ਇਕੱਠੇ ਹੋਏ ਹਾਂ। ਆਓ ਅੱਜ ਦੇ ਦਿਨ ਦੀ ਕਿਰਪਾ ਦੇ ਲਈ ਪਰਮੇਸ਼ਰ ਜੀ ਦਾ ਧੰਨਵਾਦ ਕਰਦੇ ਹੋਏ ਪ੍ਰਾਰਥਨਾ ਕਰੀਏ। Hallelujah, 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 hallelujah. ਧੰਨਵਾਦ, ਧੰਨਵਾਦ, ਧੰਨਵਾਦ ਪਿਤਾ ਪਰਮੇਸ਼ਰ। ਪ੍ਰਭੂ ਯਿਸੂ ਮਸੀਹ ਨਾਸਰੀ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਮੇਰੇ ਪ੍ਰਭੂ ਜੀ ਅੱਜ ਦੇ ਇਸ ਦਿਨ ਦੀ ਕਿਰਪਾ ਦੇ ਲਈ। ਮੇਰੇ ਪਿਤਾ ਪਰਮੇਸ਼ਰ, ਦਿਨ ਭਰ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ ਮੇਰੇ ਪ੍ਰਭੂ ਜੀ, ਸਾਡੇ ਆਉਣ ਜਾਣ ਵਿੱਚ ਸਾਡੀ ਮਦਦ ਤੇ ਸਹਾਇਤਾ ਕੀਤੀ, ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ। ਤੁਹਾਡੇ ਪਵਿੱਤਰ ਸਵਰਗਦੂਤਾਂ ਨੇ ਸਾਡੀ ਰਾਖੀ ਕੀਤੀ ਮੇਰੇ ਪਿਤਾ ਪਰਮੇਸ਼ਰ, ਸਾਡੇ ਰਾਸਤੇ ਨੂੰ ਸਿੱਧਾ ਕੀਤਾ ਮੇਰੇ ਪ੍ਰਭੂ ਜੀ, ਸਾਰੀਆਂ ਉਲਝਣਾਂ, ਪਰੇਸ਼ਾਨੀਆਂ, ਮੁਸ਼ਕਿਲਾਂ, ਬਿਮਾਰੀਆਂ ਤੋਂ ਸਾਨੂੰ ਬਚਾ ਕੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਅਸੀਂ ਸ਼ਾਮ ਦੇ ਸਮੇਂ ਵਿੱਚ ਤੁਹਾਡੀ ਹਜ਼ੂਰੀ ਵਿੱਚ ਇਕੱਠੇ ਹੁੰਦੇ ਹਾਂ ਮੇਰੇ ਪਿਤਾ, ਤੁਹਾਡੇ ਪਾਕ ਵਚਨ ਨੂੰ ਪੜ੍ਹਨ ਔਰ ਸੁਣਨ ਦੇ ਲਈ ਜਾ ਰਹੇ ਮੇਰੇ ਪ੍ਰਭੂ ਜੀ, ਸਾਡੀ ਮਦਦ ਕਰਨਾ ਮੇਰੇ ਪਿਤਾ ਕਿ ਦਿੱਤਾ ਹੋਇਆ ਅੱਜ ਦਾ ਇਹ ਖਾਸ ਵਚਨ ਸਾਡੇ ਹਿਰਦਿਆਂ ਦੇ ਅੰਦਰ ਜਮ੍ਹਾਂ ਹੋ ਜਾਵੇ ਔਰ ਸਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ ਔਰ ਕੋਈ ਵੀ ਸ਼ੈਤਾਨ ਦੀ ਸ਼ਕਤੀ ਇਸ ਸੁੰਦਰ ਸਮੇਂ ਨੂੰ ਸਾਡੇ ਕੋਲੋਂ ਚੁਰਾ ਨਾ ਪਾਵੇ। ਅਸੀਂ ਇਹ ਮੰਗਦੇ ਹਾਂ ਸਾਡੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਵਿੱਚ, ਆਮੀਨ।
ਅੱਜ ਆਪਾਂ ਪਰਮੇਸ਼ਰ ਦੇ ਵਚਨ 'ਚ ਜਾਣਾਂਗੇ ਰੋਮੀਆਂ ਪੰਜ ਉਹਦੀ ਸਤਾਰਾਂ ਔਰ ਅਠਾਰਾਂ ਨੰਬਰ ਆਇਤ ਨੂੰ। ਜਦੋਂ ਉਸ ਨੇ ਇੱਕ ਦੇ ਅਪਰਾਧ ਕਰਕੇ ਉਸ ਇੱਕ ਦੇ ਰਾਹੀਂ ਮੌਤ ਨੇ ਰਾਜ ਕੀਤਾ, ਤਾਂ ਬਹੁਤ ਵਧੀਕ ਉਹ ਲੋਕ ਜਿਨ੍ਹਾਂ ਨੂੰ ਕਿਰਪਾ ਅਤੇ ਧਾਰਮਿਕਤਾ ਦੀ ਦਾਤ ਬਹੁਤੀ ਮਿਲੀ ਹੈ, ਉਸ ਇੱਕ ਅਰਥਾਤ ਮਸੀਹ ਯੇਸੂ ਦੇ ਰਾਹੀਂ ਜੀਵਨ ਵਿੱਚ ਰਾਜ ਕਰਨਗੇ। ਉਪਰੰਤ ਜਿਵੇਂ ਇੱਕ ਅਪਰਾਧ ਦੇ ਕਾਰਨ ਸਾਰਿਆਂ ਮਨੁੱਖਾਂ ਉੱਤੇ ਦੋਸ਼ ਲੱਗਾ, ਤਿਵੇਂ ਹੀ ਧਾਰਮਿਕਤਾ ਦੇ ਇੱਕ ਕੰਮ ਦੇ ਕਾਰਨ ਸਭਨਾਂ ਮਨੁੱਖਾਂ ਲਈ ਮਾਫੀ ਅਤੇ ਜੀਵਨ ਮਿਲਿਆ ਹੈ। ਹਾਲੇਲੂਇਆ। ਅੱਜ ਦਾ ਇਹ ਵਚਨ ਬੜਾ ਅਨਮੋਲ ਅਤੇ ਬੜੀ ਵਧੀਆ ਸਿੱਖਿਆ ਦਿੰਦਾ ਆ, ਅਗਰ ਅਸੀਂ ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਕਿ ਵਚਨ ਸਾਨੂੰ ਕੀ ਦੱਸਦਾ ਆ। ਸਭ ਤੋਂ ਪਹਿਲਾਂ ਵਚਨ 'ਚ ਲਿਖਿਆ ਕਿ ਇੱਕ ਦੇ ਅਪਰਾਧ ਕਰਕੇ ਮੌਤ ਆਈ। ਹੁਣ ਅਸੀਂ ਕਹਿ ਦਿੰਦੇ ਹਾਂ ਕਿ ਪੂਰਾ ਸੰਸਾਰ ਪਾਪ 'ਚ ਪੈ ਗਿਆ। ਕਿਉਂ ਪੈ ਗਿਆ ਪੂਰਾ ਸੰਸਾਰ ਪਾਪ ਦੇ ਵਿੱਚ? ਜਦੋਂ ਹਵਾ ਨੇ ਉਸ ਵ੍ਰਿਸ਼ ਤੋਂ ਉਸ ਫਲ ਨੂੰ ਖਾਧਾ ਔਰ ਉਸ ਵ੍ਰਿਸ਼ ਦੇ ਫਲ ਨੂੰ ਜਦੋਂ ਉਹਨੇ ਖਾਧਾ ਤੇ ਉਹਨੇ ਅਣਆਗਿਆਕਾਰੀ ਅਤੇ ਪਾਪ ਕੀਤਾ ਅਤੇ ਉਹ ਫਲ ਉਹਦੇ ਪੇਟ ਦੇ ਅੰਦਰ ਚਲਾ ਗਿਆ ਅਤੇ ਉਹ ਫਲ, ਕਹਿੰਦੇ ਵਚਨ 'ਚ ਲਿਖਿਆ ਕਿ ਪਾਪ ਗਰਭਵਤੀ ਹੋਇਆ, ਪਾਪ ਨੇ ਜਨਮ ਲਿਆ ਅਤੇ ਪਾਪ ਨੂੰ ਪੈਦਾ ਕੀਤਾ। ਤਾਂ ਅਸੀਂ ਕਹਿੰਦੇ ਕਿ ਹਵਾ ਨੇ ਖੁਦ ਪਾਪ ਕੀਤਾ, ਉਸ ਤੋਂ ਬਾਅਦ ਉਹ ਖੁਦ ਮੌਤ 'ਚ ਪਈ ਤੇ ਉਹਨੇ ਪੂਰੇ ਸੰਸਾਰ ਨੂੰ ਮੌਤ 'ਚ ਪਾ ਦਿੱਤਾ। ਪਰ ਜੇ ਅਸੀਂ ਵੇਖੀਏ, ਅਗਰ ਸਾਨੂੰ ਕਿਸੇ ਦੇ ਕੀਤੇ ਫਲਾਂ ਨਾਲ ਇੰਨਾ ਹੀ ਫਲ ਮਿਲਣਾ ਹੁੰਦਾ ਤਾਂ ਮਸੀਹ ਯੇਸੂ ਵੀ ਤਾਂ ਸਾਡੇ ਲਈ ਮਰਿਆ ਨਾ, ਉਹ ਮੁਰਦਿਆਂ ਵਿੱਚੋਂ ਜੀ ਉੱਠਿਆ, ਫਿਰ ਅੱਜ ਸਾਡੇ ਤੇ ਇਹ ਵਚਨ ਲਾਗੂ ਕਿਉਂ ਨਹੀਂ ਹੋ ਰਿਹਾ ਆ?
ਤਾਂ ਵਚਨ ਸਾਨੂੰ ਇਸ ਕਰਕੇ ਇਹ ਸਿੱਖਿਆ ਦਿੰਦਾ ਆ ਕਿ ਇੱਕ ਦੇ ਕਰਕੇ ਪੂਰੇ ਸੰਸਾਰ ਨੇ ਅਪਰਾਧ ਤਾਂ ਕਰ ਲਏ, ਇੱਕ ਨੇ ਅਪਰਾਧ ਕੀਤੇ ਤਾਂ ਸਾਨੂੰ ਬਹਾਨਾ ਮਿਲ ਗਿਆ ਵੀ ਹਾਂ, ਉਹਨੇ ਪਾਪ ਕੀਤਾ ਤੇ ਸਾਥੋਂ ਵੀ ਪਾਪ ਹੋ ਗਏ, ਉਹਨੇ ਕੀਤਾ, ਉਹਦੇ ਤੋਂ ਅਸੀਂ ਇਹੀ ਸਿੱਖਿਆ ਤੇ ਅਸੀਂ ਉਹੀ ਕਰ ਲਿਆ। ਉਹਨੇ ਆਪ ਤਾਂ ਪਾਪ ਕੀਤਾ ਹੀ ਕੀਤਾ, ਪਰ ਸਾਰੇ ਸੰਸਾਰ ਨੂੰ ਵੀ ਮੌਤ 'ਚ ਪਾ ਦਿੱਤਾ। ਪਰ ਜਿਨ੍ਹਾਂ ਨੂੰ ਇਹ ਗੱਲਾਂ ਆਉਂਦੀਆਂ ਆ, ਕਿ ਉਹਨਾਂ ਨੂੰ ਮਸੀਹ ਯਿਸੂ ਨੂੰ ਹੀ ਦਿਸਦਾ? ਅਗਰ ਆਦਮ ਦੇ ਦੁਆਰਾ ਅਸੀਂ ਜਨਮੇ ਸੀ ਤਾਂ ਅਸੀਂ ਮਸੀਹ ਯਿਸੂ ਦੇ ਦੁਆਰਾ ਵੀ ਤਾਂ ਜਨਮੇ ਸੀ ਨਾ। ਅਗਰ ਆਦਮ ਅਤੇ ਹਵਾ ਨੇ ਖੁਦ ਪਾਪ ਕਰਕੇ ਸੰਸਾਰ ਨੂੰ ਪਾਪ 'ਚ ਪਾ ਦਿੱਤਾ, ਤਾਂ ਮਸੀਹ ਯਿਸੂ ਨੇ ਵੀ ਇਕੱਲੇ ਨੇ ਹੀ ਪੂਰੇ ਸੰਸਾਰ ਦੇ ਉਹ ਸਾਰੇ ਪਾਪ ਚੱਕ ਕੇ ਉਹਨਾਂ ਨੂੰ ਜੀਵਨ ਦੇ ਰਾਹ 'ਚ ਪਾ ਦਿੱਤਾ ਸੀ। ਜੇ ਅਸੀਂ ਇੱਕ ਆਦਮ ਤੇ ਹਵਾ ਤੋਂ, ਇੱਕ ਗੁਨਾਹ ਤੋਂ ਸਾਰਾ ਸੰਸਾਰ ਪਾਪ 'ਚ ਪੈ ਸਕਦੇ ਹਾਂ, ਤਾਂ ਮਸੀਹ ਯਿਸੂ ਇੱਕੋ ਹੀ ਸੀ ਅਤੇ ਉਹਦੇ ਬਹੁਤ ਵਧੀਆ ਕੰਮਾਂ ਨੂੰ ਵੇਖ ਕੇ ਅਸੀਂ ਵਧੀਆ ਕੰਮਾਂ 'ਚ ਕਿਉਂ ਨਹੀਂ ਪਏ? ਕਿਉਂ ਸਾਡੇ ਤੋਂ ਬਦਲਾਵ ਨਹੀਂ ਹੋ ਪਾ ਰਿਹਾ? ਹੁਣ ਅਸੀਂ ਮਾੜੀਆਂ ਗੱਲਾਂ ਤਾਂ ਬੜੀ ਛੇਤੀ ਸਿੱਖ ਲਈਆਂ, ਪਰ ਜੋ ਮਸੀਹ ਯਿਸੂ ਸਾਨੂੰ ਜੀਵਨ ਦੀਆਂ ਗੱਲਾਂ ਸਿਖਾ ਕੇ ਗਿਆ, ਉਹ ਅਸੀਂ ਕਿਉਂ ਨਹੀਂ ਸਿੱਖੀਆਂ? ਕਿਉਂ ਅਸੀਂ ਨਹੀਂ ਕਹਿੰਦੇ ਵੀ ਮਸੀਹ ਯਿਸੂ ਨੇ ਚੰਗੇ ਕੰਮ ਕੀਤੇ, ਉਸ ਤੋਂ ਬਾਅਦ ਉਹਨੇ ਸਾਨੂੰ ਵੀ ਚੰਗੇ ਕੰਮਾਂ 'ਚ ਪਾ ਦਿੱਤਾ, ਉਹ ਮਰਿਆ, ਜੀ ਉੱਠਿਆ ਤੇ ਹੁਣ ਉਹਦੇ ਬਾਅਦ ਅਸੀਂ ਵੀ ਮਰੀਏ ਤੇ ਜੀ ਉੱਠੀਏ? ਕਿਉਂਕਿ ਵਚਨ 'ਚ ਲਿਖਿਆ ਕਿ ਇੱਕ ਦੇ ਪਾਪ ਦੇ ਕਰਕੇ ਮੌਤ ਨੇ ਰਾਜ ਕੀਤਾ। ਕਹਿੰਦਾ ਹੁਣ ਚਾਹੀਦਾ ਵੀ ਜੇ ਇੱਕ ਦੇ ਪਾਪ ਨੇ ਪੂਰੇ ਸੰਸਾਰ ਨੂੰ ਪਾਪ 'ਚ ਪਾਤਾ, ਕਹਿੰਦਾ ਹੁਣ ਕਿੰਨ ਚਾਹੀਦਾ ਸਾਨੂੰ ਵੀ ਵੀ ਜੇ ਇੱਕ ਨੇ ਧਾਰਮਿਕਤਾ ਕੀਤੀ ਤਾਂ ਫਿਰ ਉਦੋਂ ਵੱਧ ਕੇ ਕਿਰਪਾ, ਦਾਤ, ਧਾਰਮਿਕਤਾ ਸਾਡੇ ਵਿੱਚ ਹੋਣੀ ਚਾਹੀਦੀ ਹੈ ਨਾ। ਅਸੀਂ ਮਾੜੇ ਨੂੰ ਵੇਖ ਕੇ ਸਿੱਖ ਲਿਆ, ਚੰਗੇ ਨੂੰ ਵੇਖ ਕੇ ਸਾਨੂੰ ਰੀਸ ਕਰਨ ਦਾ ਦਿਲ ਨਹੀਂ ਕੀਤਾ। ਜੇ ਕਿਸੇ ਇੱਕ ਦੇ ਕੰਮਾਂ ਦਾ ਮਤਲਬ ਸਪੋਜ਼ ਕਰੋ ਨੇਚਰ ਨੇਚਰ ਦੀ ਗੱਲ ਕਰਦੇ ਹਾਂ, ਅਗਰ ਆਦਮ ਤੇ ਹਵਾ ਦਾ ਨੇਚਰ ਅਣਆਗਿਆਕਾਰੀ ਵਾਲਾ ਸੀ, ਉਹ ਰੂਲ ਤੋੜਨ ਵਾਲੇ ਸੀ ਤੇ ਅਸੀਂ ਵੀ ਰੂਲ ਤੋੜਨ ਲੱਗ ਗਏ, ਪਰ ਮਸੀਹ ਯਿਸੂ ਨੇ ਤਾਂ ਇੱਕ ਵੀ ਰੂਲ ਨਹੀਂ ਤੋੜਿਆ ਨਾ। ਜੇ ਅਸੀਂ ਆਦਮ ਨੂੰ ਵੇਖ ਕੇ ਰੂਲ ਤੋੜਨਾ ਸਿੱਖ ਗਏ ਹਾਂ ਤਾਂ ਮਸੀਹ ਯਿਸੂ ਨੂੰ ਵੇਖ ਕੇ ਰੂਲ ਨਿਭਾਉਣਾ ਕਿਉਂ ਨਹੀਂ ਸਿੱਖੇ? ਖੁਦਾ ਕਹਿੰਦਾ ਜੇ ਪਾਪੀ ਨੂੰ ਵੇਖ ਕੇ ਪੂਰਾ ਸੰਸਾਰ ਪਾਪ 'ਚ ਪੈ ਗਿਆ ਸੀ ਤੇ ਅੱਜ ਧਰਮੀ ਨੂੰ ਵੇਖ ਕੇ ਪੂਰਾ ਸੰਸਾਰ ਧਰਮ 'ਚ ਕਿਉਂ ਨਹੀਂ ਪੈਂਦਾ? ਆਦਮ ਤੇ ਹਵਾ ਨੇ ਫਲ ਖਾਧਾ ਤੇ ਪੂਰਾ ਸੰਸਾਰ ਮਰਨ ਲੱਗਾ ਸੀ। ਅੱਜ ਮਸੀਹ ਯਿਸੂ ਮੁਰਦਿਆਂ 'ਚੋਂ ਜੀ ਉੱਠਿਆ ਤੇ ਤੁਸੀਂ ਮੁਰਦਿਆਂ 'ਚੋਂ ਜੀ ਕਿਉਂ ਨਹੀਂ ਉੱਠੇ? ਅਗਰ ਉਹਨੂੰ ਵੇਖ ਕੇ ਸਿੱਖ ਲਿਆ ਸੀ ਤੇ ਇਹਨੂੰ ਵੇਖ ਕੇ ਕਿਉਂ ਨਹੀਂ ਸਿੱਖਦੇਗੇ? ਕਹਿੰਦਾ ਉਪਰੰਤ ਜਿਵੇਂ ਇੱਕ ਦੇ ਅਪਰਾਧ ਦੇ ਕਾਰਨ ਸਾਰਿਆਂ ਮਨੁੱਖਾਂ ਉੱਤੇ ਦੋਸ਼ ਲੱਗੇ, ਤਿਵੇਂ ਹੀ ਧਾਰਮਿਕਤਾ ਦੇ ਇੱਕ ਦੇ ਕਾਰਨ ਸਭਨਾਂ ਮਨੁੱਖਾਂ ਨੂੰ ਮਾਫੀ ਵੀ ਤਾਂ ਮਿਲ ਚੁੱਕੀ ਆ ਨਾ। ਹਾਲੇਲੂਇਆ। ਵਚਨ 'ਚ ਲਿਖਿਆ ਜੇ ਤੁਹਾਡੇ ਤੇ ਆਦਮ ਤੇ ਹਵਾ ਦਾ ਸ਼ਰਾਪ ਸੀ, ਚਲੋ ਅਸੀਂ ਮੰਨਦੇ ਹਾਂ ਕਿ ਅੱਜ ਤੱਕ ਸਾਡੇ ਤੇ ਸ਼ਰਾਪ ਸੀ ਕਿ ਹਾਂ ਲੋਕ ਮਰਦੇ ਸੀ, ਪਾਪ 'ਚ ਮਰਦੇ ਸੀ, ਪਰ ਹੁਣ ਮਸੀਹ ਯਿਸੂ ਨੇ ਸਾਡੇ ਤੋਂ ਉਸ ਪਾਪ ਨੂੰ ਦੂਰ ਕਰ ਦਿੱਤਾ ਆ। ਹੁਣ ਅਸੀਂ ਮਰਾਂਗੇ ਪਰ ਜੀ ਉਠਾਂਗੇ। ਹੁਣ ਅਸੀਂ ਮਰਾਂਗੇ ਤਾਂ ਜ਼ਰੂਰ, ਪਰ ਸਾਡੇ ਪਾਪ 'ਚ ਮਰਨ ਵਾਲੇ ਚਾਂਸ ਸੌ ਪਰਸੈਂਟ ਖਤਮ ਆ, ਅਗਰ ਅਸੀਂ ਮਸੀਹ ਯਿਸੂ ਦੇ ਕੰਮਾਂ ਨੂੰ, ਉਹਦੀਆਂ ਸੋਚਾਂ ਨੂੰ ਆਪਣੀ ਜ਼ਿੰਦਗੀ 'ਚ ਅਪਲਾਈ ਕਰ ਲਈਏ।
ਅਸੀਂ ਹਵਾ ਦੀਆਂ ਸੋਚਾਂ ਨੂੰ ਆਪਣੀ ਜ਼ਿੰਦਗੀ 'ਚ ਅਪਲਾਈ ਕਰ ਲਿਆ ਆ, ਆਦਮ ਦੀਆਂ ਸੋਚਾਂ ਨੂੰ ਆਪਣੀ ਜ਼ਿੰਦਗੀ 'ਚ ਅਪਲਾਈ ਕਰ ਲਿਆ ਆ। ਪਰ ਕਿੰਨਾ ਭਲਾ ਹੋਵੇ ਕਿ ਜੇ ਅਸੀਂ ਉਹਨਾਂ ਨੂੰ ਵੇਖ ਕੇ ਸਿੱਖ ਲਿਆ ਸੀ ਤਾਂ ਹੁਣ ਅਸੀਂ ਮਸੀਹ ਯਿਸੂ ਨੂੰ ਵੇਖ ਕੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਧਾਰਮਿਕਤਾ ਨੂੰ, ਕਿਰਪਾ ਨੂੰ, ਮਾਫੀ ਨੂੰ, ਜੀਵਨ ਨੂੰ ਅਪਲਾਈ ਕਰ ਲਈਏ। ਹਾਲੇਲੂਇਆ। ਅਸੀਂ ਕਹਿੰਦੇ ਆਦਮ ਨੂੰ ਸਜ਼ਾ ਮਿਲੀ, ਹਵਾ ਨੂੰ ਸਜ਼ਾ ਮਿਲੀ, ਉਹ ਅੱਜ ਤੱਕ ਅਸੀਂ ਕੱਟ ਰਹੇ ਹਾਂ। ਪਰ ਫਿਰ ਇਹ ਸ਼ਬਦ ਵਿੱਚ ਅਸੀਂ ਖੁਦ ਵੀ ਝੂਠੇ ਪੈ ਰਹੇ ਹਾਂ ਨਾ ਕਿ ਅੱਜ ਤੋਂ ਕਿੰਨੇ ਹਜ਼ਾਰਾਂ ਸਾਲ ਪਹਿਲਾਂ ਮਸੀਹ ਯਿਸੂ ਨੂੰ ਸਜ਼ਾ ਮਿਲੀ, ਉਹਨੇ ਸਾਰੇ ਸੰਸਾਰ ਦੇ ਪਾਪ ਚੁੱਕ ਕੇ ਆਉਣ ਵਾਲੀ ਹਰ ਇੱਕ ਪੀੜ੍ਹੀ ਨੂੰ ਸਜ਼ਾ ਤੋਂ ਮਾਫ ਕਰਤਾ, ਪਾਪ ਤੋਂ ਮਾਫ ਕਰਤਾ, ਪਵਿੱਤਰ ਜੀਵਨ ਬਾਰੇ ਦੱਸਿਆ। ਫਿਰ ਅੱਜ ਤੱਕ ਅਸੀਂ ਉਹਦੀ ਪਾਲਣਾ ਕਿਉਂ ਨਹੀਂ ਕਰ ਪਾਏ ਹਾਂ? ਅਸੀਂ ਬੜੀ ਜਲਦੀ ਖੁਦਾ ਨੂੰ ਕਹਿ ਦਿੰਦੇ ਕਿ ਪਰਮੇਸ਼ਰ ਤੂੰ ਸਾਡੇ ਲਈ ਆਹ ਕਿਉਂ ਨਹੀਂ ਕੀਤਾ, ਇੱਦਾਂ ਕਿਉਂ ਨਹੀਂ ਕੀਤਾ। ਪਰ ਖੁਦਾ ਨੇ ਤਾਂ ਆਦਮ ਤੇ ਹਵਾ ਨੇ ਜੋ ਕੀਤਾ ਉਹ ਵੀ ਪਰਮੇਸ਼ਰ ਨੇ ਤਾਂ ਨਹੀਂ ਕਿਹਾ ਸੀ ਕਿ ਉਹ ਕਰਨ, ਪਰ ਉਹਨਾਂ ਨੇ ਫਿਰ ਵੀ ਕੀਤਾ ਨਾ। ਉਸ ਤੋਂ ਬਾਅਦ ਖੁਦਾ ਨੇ ਉਹਨਾਂ ਨਾਲ ਮੇਲ ਮਿਲਾਪ ਕਰਨ ਦੇ ਲਈ ਕਿੰਨੀ ਵਾਰ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਫਿਰ ਨਹੀਂ ਮੇਲ ਮਿਲਾਪ ਕੀਤਾ। ਫਿਰ ਜਦ ਸੰਸਾਰ ਦੇ ਇਹ ਬੋਲ ਸੀ ਕਿ ਪਰਮੇਸ਼ਰ ਉਹਦੇ 'ਚ ਸਾਡੀ ਕੀ ਗਲਤੀ, ਅਗਰ ਆਦਮ ਤੇ ਹਵਾ ਨੇ ਫਲ ਖਾ ਲਿਆ ਸੀ, ਆਉਣ ਵਾਲੀ ਜਨਰੇਸ਼ਨ ਦੀ ਕੀ ਗਲਤੀ, ਉਹ ਤਾਂ ਮਰਦੇ ਸੋ ਮਰਦੇ, ਪਰ ਹੁਣ ਸਾਨੂੰ ਕਿਉਂ ਗਲਤੀ ਮਿਲ ਰਹੀ ਆ, ਉਹਨਾਂ ਦੇ ਬੱਚਿਆਂ ਤੱਕ ਕਿਉਂ ਕਰੋ- ਕਰੋਪ ਆ ਰਿਹਾ ਆ? ਤਾਂ ਖੁਦਾ ਨੇ ਉੱਥੇ ਇਸ ਕੰਸੈਪਟ ਨੂੰ ਬਦਲ ਕੇ ਕਿਹਾ ਕਿ ਮੈਂ ਹੁਣ ਪਿਤਾ ਦੀ ਗਲਤੀ ਉਹਦੇ ਪੁੱਤਰਾਂ 'ਤੇ ਨਹੀਂ ਪਾਵਾਂਗਾ। ਅੱਜ ਜਦੋਂ ਐਸਾ ਨਹੀਂ ਹੋਏਗਾ ਕਿ ਪਿਤਾ ਗਲਤੀ ਕਰੇਗਾ ਤੇ ਪੁੱਤਰ ਨੂੰ ਸਜ਼ਾ ਮਿਲੇਗੀ। ਪਰ ਫਿਰ ਕੀ ਹੋਇਆ? ਉਹਨੇ ਮਸੀਹ ਯਿਸੂ ਨੂੰ ਭੇਜਿਆ ਔਰ ਉਹਨੇ ਕਿਹਾ ਹੁਣ ਪਿਤਾ ਧਰਮੀ ਹੋਏਗਾ, ਸਾਰੀ ਕੌਮ ਧਰਮੀ ਹੋਵੇ। ਹੁਣ ਪਿਤਾ ਆਗਿਆਕਾਰੀ ਵਾਲਾ ਹੋਏਗਾ, ਹੁਣ ਸਾਰੀ ਕੌਮ ਆਗਿਆਕਾਰੀ ਵਾਲੀ ਹੋਵੇ। ਹੁਣ ਪਿਤਾ ਦਇਆ ਕਰਨ ਵਾਲਾ ਹੋਏਗਾ, ਪ੍ਰੇਮ ਕਰਨ ਵਾਲਾ ਹੋਏਗਾ, ਸਹਿਣ ਵਾਲਾ ਹੋਏਗਾ, ਵਿਭਚਾਰ ਤੋਂ ਆਜ਼ਾਦ ਹੋਏਗਾ, ਪਵਿੱਤਰਤਾਈ ਤੋਂ ਹੋਏਗਾ, ਨਸ਼ੇ ਤੋਂ ਆਜ਼ਾਦ ਹੋਏਗਾ, ਈਰਖਾ ਜੈਲਸੀ ਤੋਂ ਆਜ਼ਾਦ ਹੋਏਗਾ, ਸੰਸਾਰ ਨੂੰ ਪ੍ਰਾਪਤ ਕਰਨ ਤੋਂ ਆਜ਼ਾਦ ਹੋਏਗਾ। ਉਹਦੀਆਂ ਇੱਛਾ ਸਵਰਗ ਦੀਆਂ ਹੋਣਗੀਆਂ, ਸਵਰਗ ਲਈ ਆਏਗਾ, ਸਵਰਗ ਲਈ ਮਰੇਗਾ, ਸਵਰਗ ਲਈ ਜੀਵੇਗਾ, ਸਵਰਗ ਦੇ ਕੰਮ ਕਰੇਗਾ ਅਤੇ ਸਵਰਗ ਦਾ ਫਲ ਲੈ ਕੇ ਆਵੇਗਾ। ਖੁਦਾ ਕਹਿੰਦਾ ਹੁਣ ਫੋਲੋ ਕਰੋ ਇਸ ਨੂੰ। ਅਗਰ ਅਸੀਂ ਆਦਮ ਨੂੰ ਫੋਲੋ ਕਰ ਲਿਆ ਤਾਂ ਮਸੀਹ ਨੂੰ ਵੀ ਫੋਲੋ ਕਰੋ। ਅਗਰ ਸਾਡੇ ਵਿੱਚ ਹਜੇ ਤੱਕ ਆਦਮ ਵਾਲੇ ਗੁਣ ਆ ਤੇ ਫਿਰ ਤਾਂ ਅਸੀਂ ਆਦਮ ਦੀ ਤਰ੍ਹਾਂ ਦੁੱਖ ਵੀ ਭੋਗਾਂਗੇ, ਮਰਾਂਗੇ ਵੀ। ਆਦਮ ਦਾ ਸੰਸਾਰ 'ਚ ਆਉਣਾ ਇੱਕ ਸ਼ਰਾਪ ਸੀ। ਖੁਦਾ ਨੇ ਉਹਨੂੰ ਸ਼ਰਾਪ ਦੇ ਕੇ ਇਸ ਸੰਸਾਰ 'ਚ ਸੁੱਟਿਆ ਸੀ। ਜਦੋਂ ਅਦਨ ਦੇ ਬਾਗ ਦੇ ਵਿੱਚ ਹੈ ਤਾਂ ਭਾਵੇਂ ਉਹ ਵੀ ਸੰਸਾਰ ਦੀ ਧਰਤੀ ਦਾ ਕੋਨਾ ਹੀ ਸੀ, ਉਹ ਸਵਰਗ ਨਹੀਂ ਸੀ, ਧਰਤੀ ਦਾ ਇੱਕ ਕੋਨਾ ਹੀ ਸੀ ਜਿੱਥੇ ਖੁਦਾ ਨੇ ਅਦਨ ਦਾ ਬਾਗ ਬਣਾਇਆ ਸੀ। ਪਰ ਉਹ ਕੋਨਾ ਐਸਾ ਸੀ ਕਿ ਜਿੱਥੇ ਖੁਦਾ ਆਉਂਦਾ ਜਾਂਦਾ ਸੀ। ਉਸ ਤੋਂ ਬਾਅਦ ਪਰਮੇਸ਼ਰ ਨੇ ਉਸ ਪਵਿੱਤਰ ਕੋਨੇ 'ਚੋਂ ਉਹਨੂੰ ਦੂਰ ਕਰ ਦਿੱਤਾ, ਸਿੱਟ ਦਿੱਤਾ, ਅਲੱਗ ਕਰ ਦਿੱਤਾ, ਵੱਖਰਾ ਕਰ ਦਿੱਤਾ। ਫਿਰ ਉਸ ਕੋਨੇ ਤੱਕ ਅੱਜ ਤੱਕ ਨਹੀਂ ਪਹੁੰਚ ਪਾਇਆ ਸੀ ਜਦ ਤੱਕ ਮਸੀਹ ਯਿਸੂ ਨਹੀਂ ਸੀ ਆਇਆ। ਹੁਣ ਜਦੋਂ ਮਸੀਹ ਯਿਸੂ ਸੰਸਾਰ 'ਚ ਆਇਆ, ਪਰਮੇਸ਼ਰ ਨੇ ਆਦਮ ਨੂੰ ਫਿਰ ਤੋਂ ਮੌਕਾ ਦਿੱਤਾ ਕਿ ਤੂੰ ਫਿਰ ਤੋਂ ਆਪਣੇ ਆਪ ਨੂੰ ਤਿਆਰ ਕਰ ਉਸ ਪਵਿੱਤਰ ਜਗ੍ਹਾ ਦੇ ਲਈ ਜਿੱਥੋਂ ਤੂੰ ਸਿੱਟਿਆ ਗਿਆ ਆ, ਉਸ ਭਵਨ ਦੇ ਲਈ ਜੋ ਪਰਮ- ਭਵਨ ਪਰਮੇਸ਼ਰ ਨੇ ਤੇਰੇ ਲਈ ਤਿਆਰ ਕੀਤਾ, ਉਸ ਸਵਰਗ ਦੇ ਲਈ ਖੁਦਾ ਨੇ ਜੋ ਤੇਰੇ ਰਾਜ ਲਈ ਤਿਆਰ ਕੀਤਾ।
ਔਰ ਐਸਾ ਉਹ ਆਦਮ ਦੇ ਥਰੂ ਤਾਂ ਨਹੀਂ ਕਰ ਪਾ ਰਹੇ ਸੀ, ਪਰ ਮਸੀਹ ਯੇਸੂ ਦੇ ਥਰੂ ਕਰਨ ਦੇ ਲਈ ਉਹਨਾਂ ਨੇ ਇੱਕ ਕਿਰਪਾ, ਇੱਕ ਦਾਤ, ਇੱਕ ਉੱਤਮਤਾਈ, ਪਵਿੱਤਰਤਾਈ, ਸੰਪੂਰਨਤਾਈ ਭੇਜੀ ਕਿ ਜਿੱਥੇ ਜਿੱਥੇ ਕਿਤੇ ਸਾਡਾ ਅਧੂਰਾ ਕੰਮ ਹੈ, ਉੱਥੇ ਅਸੀਂ ਪੂਰੇ ਕੀਤੇ ਜਾਈਏ। ਪਰ ਕੀ ਫਾਇਦਾ ਉਹਦੇ ਆਉਣ ਦਾ ਅਗਰ ਅਸੀਂ ਉਹਦੇ ਆਉਣ ਤੋਂ ਬਾਅਦ ਵੀ ਆਪਣਾ ਬਚਾਅ ਨਹੀਂ ਕਰ ਪਾਏ ਹਾਂ? ਕੀ ਫਾਇਦਾ ਜੇ ਅੱਜ ਵੀ ਅਸੀਂ ਅਣਆਗਿਆਕਾਰੀ ਦੇ ਕਰਕੇ ਪਾਪੀ ਹੀ ਠਹਿਰ ਰਹੇ ਹਾਂ? ਮਸੀਹ ਯੇਸੂ ਕਿਉਂ ਆਏ ਸੀ ਸੰਸਾਰ 'ਚ? ਤਾਂ ਜੋ ਪੂਰਾ ਸੰਸਾਰ ਪਾਪੀ ਨਾ ਠਹਿਰੇ, ਤਾਂ ਜੋ ਸੰਸਾਰ ਦੀ ਅਣਆਗਿਆਕਾਰੀ ਸੀ ਜਿਹੜੀ ਉਹ ਦੂਰ ਚਲੀ ਜਾਵੇ, ਤਾਂ ਕਿ ਉਹ ਪਾਪ ਜਿਹੜੇ ਉਹਨਾਂ ਨੇ ਆਦਮ ਤੋਂ ਸਿੱਖ ਲਏ ਸੀ, ਉਹ ਪਾਪਾਂ ਨੂੰ ਉਹ ਭੁੱਲ ਜਾਣ, ਉਹ ਛੱਡ ਦੇਣ। ਜੇ ਉਹਨਾਂ ਨੇ ਜੋ ਜੋ ਉਹਨਾਂ ਨੇ ਆਦਮ ਨੂੰ ਕਰਦੇ ਵੇਖਿਆ, ਉਹ ਉਹਨਾਂ ਨੇ ਗ੍ਰਹਿਣ ਕਰ ਲਿਆ। ਉਹਨਾਂ ਨੇ ਆਦਮ ਨੂੰ ਅਣਆਗਿਆਕਾਰੀ ਕਰਦੇ ਵੇਖਿਆ, ਉਹਨੇ ਅਣਆਗਿਆਕਾਰੀ ਕਰ ਲਈ। ਉਹਨਾਂ ਨੇ ਆਦਮ ਨੂੰ ਦੇਖਿਆ ਕਿ ਉਹ ਪਰਮੇਸ਼ਰ ਦੇ ਵਚਨ ਨੂੰ ਤੋੜਦਾ ਆ, ਉਹਨਾਂ ਨੇ ਉਸ ਵਚਨ ਨੂੰ ਤੋੜਨਾ ਸ਼ੁਰੂ ਕਰ ਦਿੱਤਾ। ਆਦਮ ਨੇ ਬਹੁਤ ਸਾਰੇ ਪਾਪ ਕੀਤੇ ਤੇ ਸੰਸਾਰ ਨੇ ਉਹਨੂੰ ਵੇਖ ਕੇ ਪਾਪ ਕਰਨੇ ਸ਼ੁਰੂ ਕਰ ਦਿੱਤੇ। ਤਾਂ ਖੁਦਾ ਨੇ ਕਿਹਾ ਕਿ ਅਗਰ ਇਹ ਵੇਖ ਕੇ ਹੀ ਕਰਨਾ ਸਿੱਖਦੇ ਆ ਤਾਂ ਮੈਂ ਇੱਕ ਸੋਹਣਾ ਜੀਵਨ ਭੇਜਾਂਗਾ ਇਹਨਾਂ ਦੇ ਲਈ, ਇੱਕ ਭਲਾ ਇਨਸਾਨ ਭੇਜਾਂਗਾ। ਅਗਰ ਇਹ ਵੇਖ ਕਿਸੇ ਨੂੰ ਵੇਖ ਕੇ ਸਿੱਖਦੇ ਆ ਤਾਂ ਮੈਂ ਕਿੰਨਾ ਵਧੀਆ, ਮੇਰੇ ਲਈ ਤਾਂ ਬੜਾ ਸੌਖਾ ਜਿਹਾ ਕੰਮ ਆ ਕਿ ਮੈਂ ਇੱਕ ਧਰਮੀ ਜਨ ਭੇਜ ਦਿੰਦਾ, ਉਹਨੂੰ ਵੇਖਣ ਤੇ ਉਹਨੂੰ ਸਿੱਖ ਲੈਣ ਇਹ। ਪਰ ਵਚਨ 'ਚ ਲਿਖਿਆ, ਅਣਆਗਿਆਕਾਰ ਦੇ ਕਰਕੇ ਬਹੁਤ ਸਾਰੇ ਧਰਮੀ ਠਹਿਰ ਜਾਣਗੇ। ਪਰ ਕਿੱਦਾਂ ਠਹਿਰਾਂਗੇ ਅਸੀਂ? ਸਿਰਫ ਇਹ ਕਹਿ ਕੇ ਤਾਂ ਨਹੀਂ ਨਾ ਕਿ ਅਸੀਂ ਮਸੀਹ 'ਚ ਚੱਲਦੇ ਹਾਂ। ਥੋੜ੍ਹੇ ਦਿਨ ਪਹਿਲਾਂ ਇੱਕ ਭੈਣ ਦਾ ਫੋਨ ਆਇਆ ਸੀ। ਉਹਨਾਂ ਦਾ ਸਭ ਤੋਂ ਪਹਿਲਾਂ ਸਭ ਤੋਂ ਪਹਿਲਾ ਸ਼ਬਦ ਇਹ ਸੀ ਜੀ, ਅਸੀਂ ਪੁਰਾਣੇ ਮਸੀਹ ਹਾਂ ਅਤੇ ਪੱਕੇ ਮਸੀਹ ਹਾਂ। ਉਹਨਾਂ ਦੇ ਮੂੰਹ ਦਾ ਸ਼ਬਦ ਸੀ। ਹਾਂਜੀ, ਪਰਮੇ ਅਸੀਂ ਪ੍ਰਾਰਥਨਾ ਕਰਨ ਦੇ ਲਈ ਫੋਨ ਲਾਇਆ, ਅਸੀਂ ਜੀ ਪੁਰਾਣੇ ਮਸੀਹ ਅਤੇ ਪੱਕੇ ਮਸੀਹ ਹਾਂ। ਇਹ ਸਭ ਗੱਲ ਸੁਣ ਕੇ ਮੈਨੂੰ ਥੋੜ੍ਹੀ ਖੁਸ਼ੀ ਤੇ ਥੋੜ੍ਹਾ ਜਿਹਾ ਲੱਗਾ ਕਿ ਇਹਨਾਂ 'ਚ ਹੰਕਾਰ ਵਾਲੀ ਇੱਕ ਫੀਲਿੰਗ ਆ। ਥੋੜ੍ਹੀ ਜਿਹੀ ਖੁਸ਼ੀ ਲੱਗੀ ਕਿ ਚਲੋ ਇੱਕ ਪੁਰਾਣਾ ਅਤੇ ਸੱਚਾ ਅਤੇ ਪੱਕਾ ਮਸੀਹ ਵੀ ਅੱਜ ਆਇਆ ਆ। ਦੇਖਦੇ ਹਾਂ ਕਿ ਇੱਕ ਸੱਚੇ ਮਸੀਹ ਦੀ ਪ੍ਰੇਅਰ ਰਿਕੁਐਸਟ ਅਤੇ ਪੁਰਾਣੇ ਮਸੀਹ ਦੀ ਪ੍ਰੇਅਰ ਰਿਕੁਐਸਟ ਕੀ ਹੋ ਸਕਦੀ ਆ। ਤਾਂ ਜਦੋਂ ਉਹਨਾਂ ਨੇ ਆਪਣੇ ਸ਼ਬਦ ਬੋਲੇ ਤਾਂ ਉਹਦੇ ਸ਼ਬਦ ਕੀ ਸੀ ਕਿ ਮੇਰਾ ਬੇਟਾ ਨਸ਼ਾ ਕਰਦਾ ਆ ਬੜੇ ਸਾਲਾਂ ਤੋਂ, ਨਸ਼ਾ ਪੂਰਾ ਕਰਨ ਦੇ ਲਈ ਘਰੋਂ ਚੋਰੀਆਂ ਕਰਦਾ ਆ, ਘਰ ਦਾ ਸਮਾਨ ਵੇਚ ਦਿੰਦਾ ਆ, ਸਾਡੇ ਨਾਲ ਕੁੱਟਮਾਰ ਕਰਦਾ, ਸਾਡੀ ਆਗਿਆਕਾਰੀ ਨਹੀਂ ਕਰਦਾ, ਸਾਡੇ ਖਿਲਾਫ ਆ। ਤਿੰਨ ਚਾਰ ਵਾਰ ਉਹ ਜੇਲ੍ਹ ਜਾ ਆਇਆ ਆ, ਉਹਦੇ 'ਤੇ ਤਿੰਨ ਚਾਰ ਕੇਸ ਚੱਲਦੇ ਆ, ਹਰ ਵਾਰ ਅਸੀਂ ਉਹਨੂੰ ਛੁਡਾ ਦਿੰਦੇ ਹਾਂ, ਹੁਣ ਫਿਰ ਉਹਦੇ 'ਤੇ ਕੰਪਲੇਨ ਪਈ ਆ, ਦੁਆ ਕਰੋ ਕਿ ਹੁਣ ਉਹ ਜੇਲ੍ਹ 'ਚ ਨਾ ਜਾਵੇ। ਇਹ ਸੀ ਸੱਚੇ, ਖਰੇ ਅਤੇ ਪੱਕੇ ਮਸੀਹਾ ਦੀ ਜ਼ਿੰਦਗੀ। ਕੀ ਇਹਨੂੰ ਅਸੀਂ ਕਹਿ ਸਕਦੇ ਹਾਂ ਵੀ ਉਹ ਪੱਕੇ ਤੇ ਪੁਰਾਣੇ ਅਤੇ ਖਰੇ ਮਸੀਹ ਸੀ? ਕੀ ਖਰੇ ਮਸੀਹਾ ਦੀ ਜ਼ਿੰਦਗੀ ਇਹੋ ਜਿਹੀ ਹੋਏਗੀ? ਸਾਨੂੰ ਖੁਦਾ 'ਚ ਆਏ ਕਿੰਨਾ ਸਮਾਂ ਹੋ ਗਿਆ, ਇਸ ਗੱਲ ਦਾ ਕੋਈ ਘਮੰਡ ਨਹੀਂ ਆ।
ਪਰ ਇਸ ਗੱਲ ਦੀ ਸ਼ਰਮਿੰਦਗੀ ਹੋਣੀ ਚਾਹੀਦੀ ਸਾਨੂੰ ਕਿ ਅਸੀਂ ਇੰਨੇ ਸਾਲਾਂ ਤੋਂ ਖੁਦਾ ਦੇ ਵਿੱਚ ਹਾਂ, ਪਰ ਫਿਰ ਵੀ ਸਾਡੀ ਜ਼ਿੰਦਗੀ ਹਜੇ ਆਦਮ ਵਾਲੀ ਹੀ ਆ। ਹਜੇ ਅਸੀਂ ਫਿਰ ਵੀ ਪੁਰਾਣੇ ਇਨਸਾਨ ਵਿੱਚ ਹੀ ਜੀ ਰਹੇ ਹਾਂ, ਹਜੇ ਸਾਡਾ ਜੀਵਨ ਨਵਾਂ ਨਹੀਂ ਹੋਇਆ। ਜੇ ਅਸੀਂ ਇੱਕ ਦੇ ਪਾਪਾਂ ਦੇ ਕਰਕੇ ਪਾਪ 'ਚ ਪੈ ਗਏ ਤਾਂ ਫਿਰ ਇੱਕ ਦੇ ਧਰਮ ਦੇ ਕਰਕੇ ਧਰਮੀ ਕਿਉਂ ਨਹੀਂ ਬਣ ਰਹੇ ਅਸੀਂ? ਜਦੋਂ ਸਾਨੂੰ ਇਹ ਲੱਗਾ ਵੀ ਆਦਮ ਨੇ ਜੋ ਕੀਤਾ, ਜੋ ਅਸੀਂ ਵੇਖਿਆ, ਉਹ ਅਸੀਂ ਕਰ ਲਿਆ, ਤੇ ਮਸੀਹ ਨੂੰ ਵੇਖਣ ਵੇਲੇ ਸਾਡੀਆਂ ਅੱਖਾਂ ਬੰਦ ਕਿਉਂ ਹੋ ਗਈਆਂ? ਜਦੋਂ ਅਸੀਂ ਕਿਸੇ ਨਸ਼ਾ ਕਰਨ ਵਾਲੇ ਨੂੰ ਵੇਖ ਕੇ ਨਸ਼ਾ ਕਰਨ ਲੱਗ ਜਾਂਦੇ ਹਾਂ, ਤਾਂ ਪ੍ਰੇਅਰ ਕਰਨ ਵਾਲੇ ਨੂੰ ਵੇਖ ਕੇ ਅਸੀਂ ਪ੍ਰੇਅਰ ਕਿਉਂ ਨਹੀਂ ਕਰਦੇ? ਜਦੋਂ ਠੇਕੇ ਤੇ ਜਾਣ ਵਾਲੇ ਦਾ ਪਿੱਛਾ ਕਰਕੇ ਅਸੀਂ ਠੇਕੇ ਤੇ ਪਹੁੰਚ ਗਏ ਹਾਂ, ਤਾਂ ਚਰਚ ਤੇ ਜਾਣ ਵਾਲੇ ਦਾ ਪਿੱਛਾ ਕਰਕੇ ਅਸੀਂ ਚਰਚ ਕਿਉਂ ਨਹੀਂ ਪਹੁੰਚੇ? ਕਿਉਂ ਅਸੀਂ ਮਾੜੀ ਗੱਲ ਨੂੰ ਛੇਤੀ ਸਿੱਖ ਲੈਂਦੇ ਹਾਂ ਅਤੇ ਚੰਗੀ ਤੋਂ ਮੂੰਹ ਫੇਰ ਲੈਂਦੇ ਹਾਂ? ਫਿਰ ਅਸੀਂ ਕਹਿੰਦੇ ਹਾਂ ਵੀ ਕੋਈ ਆਇਆ, ਉਹਨੇ ਸਾਡੇ ਬੱਚਿਆਂ ਦੇ ਮਨ 'ਚ ਗੱਲ ਪਾ ਦਿੱਤੀ ਤੇ ਇਸ ਕਰਕੇ ਅਸੀਂ ਵੇਖਦੇ ਹਾਂ ਕਿ ਸਾਡਾ ਬੱਚਾ ਗਲਤ ਸੰਗਤ 'ਤੇ ਪੈ ਗਿਆ। ਤਾਂ ਫਿਰ ਉਸ ਬੱਚੇ ਨੂੰ ਚਰਚ ਲੈ ਕੇ ਜਾਓ, ਇੱਕ ਵਾਰੀ ਲੈ ਜਾਓ। ਹੋ ਸਕਦਾ ਜੋ ਇੰਨੀ ਜਲਦੀ ਸਿੱਖਣ ਵਾਲਾ ਆ ਤਾਂ ਉਹ ਬੱਚਾ ਕਿਸੇ ਚਰਚ ਵਾਲੇ ਬੰਦੇ ਨੂੰ ਮਿਲੇ ਤਾਂ ਉੱਥੋਂ ਛੇਤੀ ਸਿੱਖ ਜਾਓ। ਉੱਥੇ ਤਾਂ ਇੰਨੇ ਲੋਕ ਹੁੰਦੇ ਆ। ਅਗਰ ਉਹ ਇੱਕ ਨੂੰ ਸੁਣ ਕੇ ਠੇਕੇ ਤੇ ਜਾ ਸਕਦਾ, ਉਹਨੂੰ ਇੱਕ ਵਾਰੀ ਚਰਚ ਲੈ ਜਾਓ, ਇੰਨੇ ਲੱਖਾਂ ਲੋਕਾਂ ਨੂੰ ਵੇਖ ਕੇ ਉਹ ਚਰਚ ਜਾਣਾ ਸ਼ੁਰੂ ਕਰ ਦੇਗਾ। ਮਤਲਬ ਇਹ ਨਹੀਂ ਹੈਗਾ ਕਿ ਕੋਈ ਆਇਆ ਉਹਨੇ ਸਾਨੂੰ ਬਰਬਾਦ ਕਰਤਾ। ਆਇਆ ਤਾਂ ਮਸੀਹ ਯਿਸੂ ਵੀ ਸੀ, ਫਿਰ ਉਹਨੇ ਕਿਹੜਾ ਸਾਰੇ ਸੰਸਾਰ ਦੇ ਪਾਪਾਂ ਤੋਂ ਤੇ ਉਹਨਾਂ ਦੇ ਬਿਲਕੁਲ ਮਨਾਂ ਨੂੰ ਸ਼ੁੱਧ ਕਰ ਦਿੱਤਾ। ਉਹਨੇ ਆਪਣਾ ਸੰਦੇਸ਼ ਛੱਡਿਆ, ਕੁਛ ਕੁ ਨੇ ਫੜ ਲਿਆ, ਕੁਛ ਕੁ ਨੇ ਜੰਗਲੀ ਜੜੀ ਬੂਟੀਆਂ ਦੇ ਕਰਕੇ ਆਪਣੇ ਉਸ ਵਚਨ ਨੂੰ ਖਰਾਬ ਕਰ ਲਿਆ। ਕਿਤੇ ਇੱਕ ਰੇਤਲੀ ਮਿੱਟੀ ਸੀ ਜਿੱਥੇ ਜੜ੍ਹ ਨਹੀਂ ਮਿਲੀ, ਉਹ ਵੀ ਗਏ, ਪਰ ਜਿੱਥੇ ਉਪਜਾਊ ਭੂਮੀ ਸੀ ਉਹਨੇ ਫੜਿਆ ਤੇ ਉਹ ਧਰਮੀ ਠਹਿਰ ਗਏ। ਇਸ ਲਈ ਇੱਕ ਦੇ ਪਾਪ ਕਰਕੇ ਪੂਰਾ ਸੰਸਾਰ ਪਾਪ 'ਚ ਪਿਆ ਸੀ। ਅਸੀਂ ਮੰਨਿਆ ਕਿ ਸਾਨੂੰ ਉਸ ਵੇਲੇ ਖਰੀ ਸਿੱਖਿਆ, ਸੁਸਮਾਚਾਰ ਤੇ ਸਵਰਗ ਦੀ ਸਿੱਖਿਆ ਦੇਣ ਵਾਲਾ ਕੋਈ ਨਹੀਂ ਸੀ। ਉਦੋਂ ਅਸੀਂ ਅਣਆਗਿਆਕਾਰੀ ਦੇ ਕਰਕੇ ਪੂਰਾ ਸੰਸਾਰ ਪਾਪ 'ਚ ਪੈ ਗਏ ਸੀ। ਪਰ ਹੁਣ ਤਾਂ ਕਿੰਨਾ ਭਲਾ ਮੌਕਾ ਹੈ ਨਾ ਕਿ ਮਸੀਹ ਯਿਸੂ ਸਵਰਗ ਤੋਂ ਉਤਰਿਆ, ਉਹਨੇ ਸਾਨੂੰ ਖਰੀ ਸਿੱਖਿਆ ਦਿੱਤੀ, ਅਸੀਂ ਉਸ ਖਰੇ ਵਚਨ ਦੇ ਕਰਕੇ ਧਰਮੀ ਠਹਿਰੇ। ਵਚਨ 'ਚ ਲਿਖਿਆ ਇਸ ਲਈ ਕਿ ਜਿਵੇਂ ਪਾਪ ਦੇ ਕਰਕੇ ਮੌਤ ਫੈਲਦੀ ਗਈ ਅਤੇ ਮੌਤ ਨੇ ਰਾਜ ਕੀਤਾ, ਹੁਣ ਕਿੰਨਾ ਹੀ ਭਲਾ ਹੋਵੇ ਕਿ ਮਸੀਹ ਯਿਸੂ ਦੇ ਕਰਕੇ ਕਿਰਪਾ ਫੈਲਦੀ ਜਾਵੇ, ਧਰਮ ਫੈਲਦਾ ਜਾਵੇ, ਆਗਿਆਕਾਰੀ ਫੈਲਦੀ ਜਾਵੇ, ਗਿਆਨ ਫੈਲਦਾ ਜਾਵੇ ਔਰ ਜੀਵਨ ਫੈਲਦਾ ਜਾਵੇ। ਆਦਮ ਦੇ ਕਰਕੇ ਮੌਤ ਫੈਲੀ ਸੀ ਤਾਂ ਮਸੀਹ ਦੇ ਕਰਕੇ ਜੀਵਨ ਕਿਉਂ ਨਹੀਂ ਫੈਲ ਰਿਹਾ? ਅਸੀਂ ਕਹਿੰਦੇ ਹਾਂ ਵੀ ਸਾਨੂੰ ਵੇਖਿਆ ਤੇ ਪਤਾ ਨਹੀਂ ਲੱਗਿਆ ਸੀ ਵੀ ਉਹ ਕਰ ਲਿਆ, ਤੇ ਮਸੀਹ ਯਿਸੂ ਨੂੰ ਵੇਖ ਕੇ ਵੀ ਕਦੇ ਕਹਿ ਦੋ ਵੀ ਅਸੀਂ ਤਾਂ ਮਸੀਹ ਯਿਸੂ ਨੂੰ ਵੇਖਿਆ, ਸਾਨੂੰ ਪਤਾ ਹੀ ਨਹੀਂ ਲੱਗਾ ਸੀ ਕਦੋਂ ਚਰਚ ਨਾਲ ਜੁੜ ਗਏ, ਕਦੋਂ ਧਰਮੀ ਬਣ ਗਏ, ਕਦੋਂ ਸਵਰਗ ਵੜ ਗਏ। ਬਹਾਨੇਬਾਜ਼ੀ ਛੱਡ ਕੇ ਅਸਲੀ ਗੱਲ ਦੇ ਮੁੱਦੇ ਤੇ ਆਉਣਾ ਚਾਹੀਦਾ ਸਾਨੂੰ ਕਿ ਜੇ ਅਸੀਂ ਆਦਮ ਨੂੰ ਵੇਖ ਕੇ ਸਿੱਖ ਲਿਆ ਤੇ ਮਸੀਹ ਨੂੰ ਵੇਖ ਕੇ ਕਿਉਂ ਨਹੀਂ ਸਿੱਖਦੇ? ਆਦਮ ਨੂੰ ਵੇਖ ਕੇ ਅਸੀਂ ਦੋਸ਼ ਲਾਉਣ ਵਾਲੇ ਹੋ ਗਏ, ਪਰ ਮਸੀਹ ਨੂੰ ਵੇਖ ਕੇ ਅਸੀਂ ਚੁੱਪ ਰਹਿਣ ਵਾਲੇ ਕਿਉਂ ਨਹੀਂ ਹੋਏ? ਆਦਮ ਨੂੰ ਵੇਖ ਕੇ ਅਸੀਂ ਲੜਾਈ ਝਗੜੇ, ਵਿਭਚਾਰ, ਕ੍ਰੋਧ, ਈਰਖਾ ਤੇ ਲਟਰ ਪਟਰ ਵਿੱਚ ਫਸ ਗਏ ਹਾਂ, ਪਰ ਮਸੀਹ ਨੂੰ ਵੇਖ ਕੇ ਧਾਰਮਿਕਤਾ, ਪ੍ਰੇਮ, ਦਇਆ, ਭਲਾਈ, ਸੰਜਮ 'ਚ ਕਿਉਂ ਨਹੀਂ ਪੈ ਰਹੇ ਅਸੀਂ?
ਇਸ ਲਈ ਖੁਦਾ ਦਾ ਕਲਾਮ ਸਾਨੂੰ ਦੱਸਦਾ ਕਿ ਜੇ ਸਜ਼ਾ ਪਾਪ ਅਣਆਗਿਆਕਾਰੀ ਵੱਡੀ ਸੀ ਨਾ, ਤੇ ਉਹ ਸਾਰੇ ਸੰਸਾਰ 'ਚ ਫੈਲ ਕੇ ਉਹਨੇ ਸਾਰੇ ਸੰਸਾਰ ਦੇ ਵੱਡੇ ਵੱਡੇ ਖੇਤਰਾਂ ਨੂੰ ਆਪਣੇ ਅੰਦਰ ਲੈ ਲਿਆ, ਤਾਂ ਉਹਦਾ ਪ੍ਰੇਮ, ਉਹਦੀ ਦਇਆ, ਉਹਦੀ ਧਾਰਮਿਕਤਾ ਉਸ ਤੋਂ ਵੀ ਵੱਡੀ ਸੀ। ਕਿੰਨਾ ਭਲਾ ਹੋਵੇ ਕਿ ਉਹ ਖੁਦਾ ਦੇ ਰਾਜ 'ਚ ਅਸੀਂ ਵੜੀਏ, ਉਹਦੇ ਪ੍ਰੇਮ, ਉਹਦੀ ਦਇਆ, ਭਲਾਈ, ਸੰਜਮ, ਨਮਰਤਾ, ਧੀਰਜ ਨੂੰ ਅਸੀਂ ਪ੍ਰਾਪਤ ਕਰੀਏ, ਉਹਦਾ ਰਾਜ ਸਾਡੇ ਅੰਦਰ ਰਾਜ ਕਰੇ ਤੇ ਅਸੀਂ ਖੁਦਾ ਦੀ ਕਿਰਪਾ ਦੇ ਵਿੱਚ ਦਿਨ ਪ੍ਰਤੀ ਦਿਨ ਨਵੇਂ ਕੀਤੇ ਜਾਈਏ। ਹਾਲੇਲੂਇਆ। ਤਾਂ ਆਓ ਸਭ ਮਿਲ ਕੇ ਉਸ ਖੁਦਾਵੰਦ ਅੱਗੇ ਦੁਆ ਕਰਾਂਗੇ ਕਿ ਮਹਾਨ ਪਰਮੇਸ਼ਰ, ਅਸੀਂ ਆਦਮ ਨੂੰ ਦੇਖ ਕੇ ਨਹੀਂ ਪਰ ਮਸੀਹ ਨੂੰ ਦੇਖ ਕੇ ਚੱਲੀਏ ਤੇ ਉਹਦੇ ਜੀਵਨ ਔਰ ਉਹਦੀ ਕਿਰਪਾ ਨੂੰ ਪ੍ਰਾਪਤ ਕਰੀਏ। ਹਾਲੇਲੂਇਆ। ਤਾਂ ਆਓ ਸਭ ਮਿਲ ਕੇ ਅੱਜ ਦੀ ਸ਼ਾਮ ਦੇ ਲਈ ਇਹਨਾਂ ਵਚਨਾਂ ਦੇ ਦੁਆਰਾ ਪ੍ਰਾਰਥਨਾ ਕਰਾਂਗੇ। Hallelujah, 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 hallelujah. ਤਾਰੀਫ, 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 ਤਾਰੀਫ ਕਰਦੇ ਮਹਾਨ ਖੁਦਾਵੰਦ। ਪਿਆਰੇ ਪਰਮੇਸ਼ਰ ਪ੍ਰਭੂ ਯਹੋਵਾ, ਤੁਹਾਡੀ ਪਾਕ ਪਵਿੱਤਰ ਹਜ਼ੂਰੀ ਅੱਗੇ ਝੁਕਦੇ ਪਿਤਾ ਪਰਮੇਸ਼ਰ, ਤੁਹਾਡੇ ਨਾਮ ਨੂੰ ਮਹਿਮਾ ਔਰ ਵਡਿਆਈ ਦਿੰਦੇ ਪਿਆਰੇ ਪ੍ਰਭੂ ਜੀ। ਅੱਜ ਦੀ ਸ਼ਾਮ ਦੇ ਲਈ ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਖੁਦਾ ਕਿ ਦਿਨ ਭਰ ਵਿੱਚ ਤੁਸੀਂ ਸਾਨੂੰ ਸੰਭਾਲਿਆ ਪ੍ਰਭੂ ਜੀ, ਰੋਜ਼ ਦੀ ਰੋਟੀ ਸਾਨੂੰ ਦਿੱਤੀ ਖੁਦਾਵੰਦ, ਸਾਡੇ ਰਾਸਤਿਆਂ ਨੂੰ ਸਾਫ਼ ਕੀਤਾ। ਹਰ ਇੱਕ ਰਾਸਤੇ ਵਿੱਚ ਪਿਤਾ ਪਰਮੇਸ਼ਰ ਤੁਸੀਂ ਆਪਣੇ ਦੂਤਾਂ ਨੂੰ ਭੇਜਿਆ ਪ੍ਰਭੂ ਜੀ, ਹਰ ਇੱਕ ਰਾਹ ਮੁਬਾਰਕ ਕੀਤੇ ਖੁਦਾਵੰਦ। ਹਰ ਇੱਕ ਸਫ਼ਰ ਦੇ ਵਿੱਚ ਪਿਤਾ ਪਰਮੇਸ਼ਰ ਤੁਹਾਡੀ ਦਇਆ, ਭਲਾਈ, ਪ੍ਰੇਮ, ਸੰਜਮ ਸਾਡੇ ਉੱਤੇ ਹੋਇਆ ਪਿਤਾ ਪਰਮੇਸ਼ਰ। ਧੰਨਵਾਦ ਕਰਦੇ ਮੇਰੇ ਮਹਾਨ ਪਿਆਰੇ ਪਰਮੇਸ਼ਰ ਪਿਤਾ, ਜੋ ਤੁਸੀਂ ਸਾਡੇ ਅਪਰਾਧਾਂ ਨੂੰ ਮਾਫ ਕੀਤਾ ਖੁਦਾ। ਸ਼ੁਕਰ ਕਰਦੇ ਮੇਰੇ ਮਹਾਨ ਪ੍ਰਭੂ ਜੀ, ਜੋ ਅੱਜ ਦਾ ਇਹ ਪਾਕ ਸੁੰਦਰ ਵਚਨ ਸਾਡੀਆਂ ਜ਼ਿੰਦਗੀਆਂ ਵਿੱਚ ਭੇਜਿਆ ਪ੍ਰਭੂ ਜੀ। ਕਿਉਂ ਜੋ ਸੱਚਮੁੱਚ ਖੁਦਾਵੰਦ ਅਸੀਂ ਵਿਸ਼ਵਾਸ ਕਰਦੇ ਮੇਰੇ ਮਹਾਨ ਪਰਮੇਸ਼ਰ ਪਿਤਾ ਕਿ ਜੋ ਜੀਵਨ ਤੁਸੀਂ ਵਿਸ਼ਵਾਸ ਦੇ ਨਾਲ ਸਾਨੂੰ ਦਿੱਤਾ ਪਿਤਾ, ਜੋ ਆਪਣੀ ਕਿਰਪਾ ਦੇ ਨਾਲ ਸਾਨੂੰ ਦਿੱਤਾ ਪ੍ਰਭੂ ਜੀ, ਜੋ ਜੀਵਨ ਤੁਸੀਂ ਮਸੀਹ ਯਿਸੂ ਦੇ ਦੁਆਰਾ ਦਿੱਤਾ ਖੁਦਾ, ਉਸ ਜੀਵਨ ਨੂੰ ਅਸੀਂ ਗ੍ਰਹਿਣ ਕਰਨ ਵਾਲੇ ਹੋ ਜਾਈਏ ਪਿਆਰੇ ਪ੍ਰਭੂ। ਅਸੀਂ ਪੁਰਾਣੀ ਇਨਸਾਨੀਅਤ ਅਤੇ ਆਦਮ ਦੀ ਇਨਸਾਨੀਅਤ ਤੋਂ ਤੌਬਾ ਕਰੀਏ, ਅਸੀਂ ਸਵਰਗ ਦੇ ਯੋਗ ਫਲ ਲੈ ਕੇ ਆਈਏ ਪਿਆਰੇ ਪਰਮੇਸ਼ਰ। ਸਾਡਾ ਸਭ ਦਾ ਪੁਕਾਰਨਾ ਪਿਆਰੇ ਪਰਮੇਸ਼ਰ ਪਵਿੱਤਰ ਭਵਨ ਦੇ ਵਿੱਚ ਹੋਵੇ ਪਿਤਾ ਪਰਮੇਸ਼ਰ। ਅਸੀਂ ਪਵਿੱਤਰ ਭੇਟ ਨੂੰ ਚੜਾਈਏ ਖੁਦਾਵੰਦ, ਜਿਸ ਤਰ੍ਹਾਂ ਮਸੀਹ ਯਿਸੂ ਨੇ ਆਪਣੇ ਪਵਿੱਤਰ ਹੈਕਲ ਨੂੰ ਖੁਦਾ ਦੇ ਅੱਗੇ ਭੇਜਿਆ ਪਿਤਾ ਪਰਮੇਸ਼ਰ, ਖੁਦਾ ਦੇ ਅੱਗੇ ਭੇਟ ਕੀਤਾ ਔਰ ਆਪਣੀ ਆਤਮਾ ਨੂੰ ਆਪਣੇ ਪਰਮੇਸ਼ਰ ਦੇ ਹੱਥਾਂ ਵਿੱਚ ਸੌਂਪਿਆ ਖੁਦਾ। ਅਸੀਂ ਬਹੁਤ ਵਾਰ ਆਪਣੇ ਮਨਾਂ 'ਚ ਵਿਚਾਰ ਕਰਦੇ ਕਿ ਸ਼ੈਤਾਨ ਨੇ ਸਾਡੀ ਆਤਮਾ ਤੇ ਕਬਜ਼ਾ ਕਰ ਲਿਆ, ਕਿਉਂਕਿ ਇਹ ਸਾਡਾ ਬੋਲਣਾ ਹੀ ਹੈ ਖੁਦਾ ਜੋ ਸਾਨੂੰ ਸ਼ੈਤਾਨ ਦੇ ਥੱਲੇ ਕਰਦਾ ਹੈ। ਪਰ ਮਸੀਹ ਯਿਸੂ ਨੇ ਆਪਣੇ ਆਤਮਾ ਨੂੰ ਆਪਣੇ ਹੱਥਾਂ ਦੇ ਨਾਲ ਆਪਣੇ ਖੁਦਾ ਦੇ ਹੱਥਾਂ ਵਿੱਚ ਸੌਂਪਿਆ ਔਰ ਉਹਨੇ ਕਿਹਾ ਕਿ ਹੇ ਪਿਤਾ, ਮੈਂ ਆਪਣੇ ਆਤਮਾ ਨੂੰ ਤੇਰੇ ਹੱਥਾਂ 'ਚ ਸੌਂਪਦਾ ਹਾਂ। ਔਰ ਵਚਨ 'ਚ ਲਿਖਿਆ ਕਿ ਉਹਦੀ ਆਤਮਾ ਸਵਰਗ ਰਾਜ ਦੇ ਵਿੱਚ ਖੁਦਾ ਦੇ ਭਵਨ ਦੇ ਵਿੱਚ ਕਬੂਲ ਕੀਤੀ ਗਈ। ਅਗਰ ਅਸੀਂ ਜਿਉਂਦੇ ਜਾਨ ਨੂੰ ਪਰਮੇਸ਼ਰ ਦੇ ਅੱਗੇ ਪਵਿੱਤਰ ਬਲੀਦਾਨ ਕਰਕੇ ਚੜਾਈਏ, ਤਾਂ ਜਿਹੜੀ ਚੀਜ਼ ਪਰਮੇਸ਼ਰ ਦੀ ਆ, ਪਰਮੇਸ਼ਰ ਉਹਨੂੰ ਕਿੰਨੇ ਭਲੇ ਤਰੀਕੇ ਨਾਲ ਸੰਭਾਲ ਕੇ ਰੱਖੇਗਾ ਖੁਦਾ। ਅਸੀਂ ਇਹਨਾਂ ਗੱਲਾਂ ਨੂੰ ਸਿੱਖੀਏ ਪਿਆਰੇ ਪ੍ਰਭੂ, ਔਰ ਆਪਣੀ ਆਤਮਾ ਨੂੰ, ਆਪਣੇ ਸਰੀਰ ਨੂੰ ਜਿਉਂਦੇ ਅਤੇ ਜੀਵਤ ਭੇਟ ਕਰਕੇ, ਪਵਿੱਤਰ ਭੇਟ ਕਰਕੇ ਖੁਦਾ ਅੱਗੇ ਚੜਾਈਏ, ਤਾਂ ਜੋ ਕੋਈ ਵੀ ਦੁਸ਼ਟ ਸਾਡੇ ਮਨਾਂ, ਸਾਡੇ ਸੋਚਾਂ, ਸਾਡੇ ਵਿਚਾਰਾਂ ਦੇ ਵਿੱਚ ਕਬਜ਼ਾ ਵਾਸ ਕੰਟਰੋਲ ਨਾ ਕਰ ਸਕੇ। ਐ ਮੇਰੇ ਮਹਾਨ ਸਾਮਰਥੀ ਖੁਦਾਵੰਦ, ਤੁਹਾਡੀ ਦਇਆ, ਭਲਾਈ, ਪ੍ਰੇਮ ਸਾਡੇ ਸਾਰਿਆਂ ਦੇ ਉੱਤੇ ਸਦਾ ਤੋਂ ਲੈ ਕੇ ਸਦਾ ਤੱਕ ਬਣਿਆ ਰਵੇ ਪ੍ਰਭੂ ਜੀ। ਅਸੀਂ ਸਭ ਦੇ ਸਭ ਮਸੀਹ ਯਿਸੂ ਦੇ ਤਰ੍ਹਾਂ ਜੀਣ ਵਾਲੇ ਹੋਈਏ ਖੁਦਾ। ਹੁਣ ਅਸੀਂ ਆਦਮ ਦੀ ਇਨਸਾਨੀਅਤ ਤੋਂ ਤੌਬਾ ਕਰੀਏ ਪਿਆਰੇ ਪਰਮੇਸ਼ਰ।
ਆਦਮ ਦੇ ਗੁਨਾਹਾਂ ਤੋਂ ਅਸੀਂ ਬਖਸ਼ ਤੇ ਬਚਾ ਲਏ ਜਾਈਏ ਪਿਆਰੇ ਪ੍ਰਭੂ ਜੀ। ਅਸੀਂ ਵਿਅਰਥ ਦੀ ਬਹਾਨੇਬਾਜ਼ੀ ਤੋਂ ਨਿਕਲੀਏ ਖੁਦਾਵੰਦ, ਪਰ ਅਸੀਂ ਪਵਿੱਤਰ ਭਵਨ ਦੇ ਵਿੱਚ ਪਵਿੱਤਰ ਭੇਟ ਲੈ ਕੇ ਜਾਈਏ ਖੁਦਾਵੰਦ। ਸਾਡੀਆਂ ਜ਼ਿੰਦਗੀਆਂ ਦੇ ਵਿੱਚ ਪਰਮੇਸ਼ਰ ਪਿਤਾ ਤੁਹਾਡੇ ਨਾਮ ਦੀ ਮਹਿਮਾ ਵਡਿਆਈ ਹੋਵੇ ਪਿਤਾ, ਤੁਹਾਡਾ ਆਨੰਦ, ਤੁਹਾਡੀ ਭਰਪੂਰੀ ਸਾਡੇ ਅੰਦਰ ਹੋਵੇ ਖੁਦਾ, ਤੁਹਾਡਾ ਪ੍ਰੇਮ, ਤੁਹਾਡੀ ਸਮਝ ਅਤੇ ਸਾਮਰਥ ਸਾਡੇ ਨਾਲ ਹੋਵੇ ਪ੍ਰਭੂ ਜੀ। ਅਸੀਂ ਖੁਦਾ ਦੇ ਰਾਜ ਦੇ ਵਿੱਚ ਪਿਤਾ ਪਰਮੇਸ਼ਰ ਬਹੁਤਾਇਤ ਦਾ ਫਲ ਲੈ ਕੇ ਆਉਣ ਵਾਲੇ ਹੋ ਜਾਈਏ ਪਿਆਰੇ ਪ੍ਰਭੂ ਜੀ। ਧੰਨਵਾਦ ਕਰਦੇ ਮਹਾਨ ਖੁਦਾ ਜੋ ਅੱਜ ਦਾ ਇਹ ਧਾਰਮਿਕਤਾ ਦਾ ਤੇ ਜੀਵਨ ਦਾ ਵਚਨ ਸਾਡੇ ਕੋਲੇ ਪਹੁੰਚਿਆ ਪ੍ਰਭੂ ਜੀ। ਅਸੀਂ ਸਭ ਦੇ ਸਭ ਇਸ ਪਾਕ ਵਚਨ ਦੇ ਦੁਆਰਾ ਜਿੰਦਾ ਹੋਈਏ ਪਿਤਾ ਔਰ ਨਵੇਂ ਜੀਵਨ ਨੂੰ ਪ੍ਰਾਪਤ ਕਰੀਏ। ਔਰ ਮਹਾਨ ਖੁਦਾਵੰਦ ਅਸੀਂ ਸਭ ਦੇ ਸਭ ਮਿਲ ਕੇ ਦੁਆ ਕਰਦੇ ਹਾਂ ਉਹਨਾਂ ਸਾਰੇ ਭੈਣਾਂ ਭਾਈਆਂ ਦੇ ਲਈ ਜਿਨ੍ਹਾਂ ਨੇ ਆਪਣੇ ਨਾਮ ਤੁਹਾਡੀ ਪਵਿੱਤਰ ਹਜ਼ੂਰੀ ਦੇ ਵਿੱਚ ਭੇਜੇ ਨੇ ਖੁਦਾਵੰਦ। ਗੁਰਮੇਲ ਕੌਰ ਲਈ ਦੁਆ ਕਰਦੇ ਖੁਦਾਵੰਦ, ਬਵਾਸੀਰ ਦਾ ਸਾਰਾ ਹੀ ਰੋਗ ਇਸ ਭੈਣ ਦੀ ਜ਼ਿੰਦਗੀ ਚੋਂ ਦੂਰ ਹੋ ਜਾਵੇ ਖੁਦਾਵੰਦ, ਹਰ ਇੱਕ ਜ਼ਖਮ ਦੂਰ ਕੀਤਾ ਜਾਵੇ ਔਰ ਇਹ ਭੈਣ ਫ੍ਰੀ ਕੀਤੇ ਜਾਣ। ਰਜੀਆ ਲਈ ਦੁਆ ਕਰਦੇ ਪਿਆਰੇ ਪਰਮੇਸ਼ਰ, ਜੋ ਵੀ ਇਹਨਾਂ ਦੀ ਬਾਡੀ ਵਿੱਚ ਵੀਕਨੈਸ ਹੈ ਪਿਤਾ, ਹਰ ਇੱਕ ਕਮੀ ਘਾਟੀ ਕਮਜ਼ੋਰੀ ਨੂੰ ਦੂਰ ਕਰੋ ਪਿਤਾ ਔਰ ਇਹਨਾਂ ਦੀ ਸਿਹਤ ਨੂੰ ਮਜ਼ਬੂਤ ਕਰੋ ਪਿਤਾ ਪਰਮੇਸ਼ਰ, ਤਾਕਤਵਰ ਕਰੋ ਪ੍ਰਭੂ ਜੀ। ਸਰਬਜੀਤ ਕੌਰ ਲਈ ਦੁਆ ਕਰਦੇ ਹਾਂ, ਵਚਨ ਪ੍ਰਾਰਥਨਾ ਵਿੱਚ ਬਲੈਸ ਕਰੋ, ਸਮਝ ਬੁੱਧ ਗਿਆਨ ਦਿਓ ਖੁਦਾਵੰਦ। ਜੋ ਉਹਨਾਂ ਨੂੰ ਨੀਂਦ ਦੀ ਪ੍ਰੋਬਲਮ ਹੈ, ਹਰ ਇਸ ਆਰਾਮ ਨੂੰ ਭ੍ਰਿਸ਼ਟ ਕਰਨ ਵਾਲੀ ਸਪਿਰਿਟ ਤੋਂ ਇਸ ਭੈਣ ਨੂੰ ਆਜ਼ਾਦ ਕਰਦੇ ਖੁਦਾਵੰਦ। ਸੁਸ਼ਮਾ ਰਾਣੀ ਲਈ ਦੁਆ ਕਰਦੇ ਹਾਂ, ਹੱਥ ਦੇ ਕੰਮਾਂ 'ਚ ਬਰਕਤ ਔਰ ਆਸ਼ੀਸ਼ ਦੇਣਾ ਖੁਦਾਵੰਦ, ਕਾਰੋਬਾਰ ਦੇ ਵਿੱਚ ਵਾਧਾ ਕਰਨਾ ਪ੍ਰਭੂ ਜੀ। ਹਰਜਿੰਦਰ ਸਿੰਘ ਲਈ ਦੁਆ ਕਰਦੇ ਹਾਂ, ਹਰ ਇੱਕ ਨਸ਼ੇ ਤੋਂ ਇਸ ਭਰਾ ਨੂੰ ਫ੍ਰੀ ਕਰਕੇ ਪਵਿੱਤਰਤਾਈ ਵਿੱਚ ਚੱਲਣ 'ਚ ਮਦਦ ਕਰਨਾ। ਹਰਜੀਤ ਸਿੰਘ ਲਈ ਦੁਆ ਕਰਦੇ ਖੁਦਾਵੰਦ, ਜੋ ਆਪਣੇ ਪਰਿਵਾਰ ਦੇ ਖਿਲਾਫ ਹੋ ਕੇ ਅਸਤੀਫਾ ਦੇ ਰਹੇ ਨੇ ਖੁਦਾਵੰਦ, ਇਹਨਾਂ ਦੇ ਅਸਤੀਫਾ ਨੂੰ ਕੈਂਸਲ ਹੋਣ 'ਚ ਇਹਨਾਂ ਦੀ ਮਦਦ ਕਰੋ ਪਿਆਰੇ ਪ੍ਰਭੂ ਜੀ, ਇਹਨਾਂ ਦੇ ਮਨ ਨੂੰ ਬਦਲੋ ਪਿਆਰੇ ਪਰਮੇਸ਼ਰ। ਅਨੀਤਾ ਲਈ ਦੁਆ ਕਰਦੇ ਹਾਂ, ਹਰ ਇੱਕ ਰੁਕੇ ਹੋਏ ਧਨ ਨੂੰ ਯੀਸ਼ੂ ਨਾਮ ਦੇ ਵਿੱਚ ਇਹਨਾਂ ਦੀ ਜ਼ਿੰਦਗੀ 'ਚੋਂ ਰਿਲੀਜ਼ ਕਰਦੇ ਪਿਆਰੇ ਪਰਮੇਸ਼ਰ। ਜਿਸ ਵੀ ਭੈਣ ਭਾਈ ਨੇ ਇਹਨਾਂ ਦੇ ਪੈਸੇ ਰੁਕੇ ਹੋਏ ਨੇ ਖੁਦਾਵੰਦ, ਉਹਨਾਂ ਦੇ ਧਨ ਨੂੰ ਮਿਲਣ 'ਚ ਇਹਨਾਂ ਦੀ ਮਦਦ ਕਰੋ ਔਰ ਜੋ ਵੀ ਇਹਨਾਂ ਦੀ ਬਾਡੀ ਵਿੱਚ ਦਰਦਾਂ ਪੀੜਾਂ ਰਹਿੰਦੀਆਂ ਖੁਦਾ, ਸਾਰੀਆਂ ਦਰਦਾਂ ਪੀੜਾਂ ਤੋਂ ਆਜ਼ਾਦ ਕਰੋ। ਕਸ਼ਮੀਰ ਲਾਲ ਔਰ ਵਿਸ਼ਵ ਲਈ ਦੁਆ ਕਰਦੇ ਪਿਆਰੇ ਪਰਮੇਸ਼ਰ, ਜੋ ਵੀ ਇਹਨਾਂ ਭਰਾਵਾਂ ਦੇ ਪਿਤਾ ਸਰੀਰਕ ਰੋਗ ਬਿਮਾਰੀਆਂ ਨੇ ਖੁਦਾਵੰਦ, ਸਾਰੇ ਰੋਗ ਬਿਮਾਰੀਆਂ ਪਰੇਸ਼ਾਨੀਆਂ ਤੋਂ ਇਹਨਾਂ ਨੂੰ ਆਜ਼ਾਦ ਕਰਕੇ ਚੰਗੀ ਸਿਹਤ ਨਾਲ ਬਲੈਸ ਕਰੋ ਪਿਆਰੇ ਪਰਮੇਸ਼ਰ। ਆਰੀਆ ਲਈ ਦੁਆ ਕਰਦੇ ਖੁਦਾਵੰਦ, ਇਸ ਬੱਚੇ ਨੂੰ ਪੜ੍ਹਨ ਲਿਖਣ 'ਚ ਗਿਆਨ ਬੁੱਧ ਸਮਝ ਦੇਣਾ ਪਿਆਰੇ ਪਰਮੇਸ਼ਰ, ਆਪਣੇ ਆਤਮਾ ਦੇ ਨਾਲ ਬਲੈਸ ਕਰਨਾ ਖੁਦਾਵੰਦ। ਕਮਲੇਸ਼ ਲਈ ਦੁਆ ਕਰਦੇ ਹਾਂ, ਜੋ ਵੀ ਇਹਨਾਂ ਦੇ ਪੈਸੇ ਰੁਕੇ ਹੋਏ ਨੇ ਖੁਦਾਵੰਦ, ਹਰ ਇੱਕ ਰੁਕਿਆ ਹੋਇਆ ਧਨ ਸਵਰਗ ਰਾਜ 'ਚੋਂ ਰਿਲੀਜ਼ ਕਰੋ ਪਿਤਾ ਪਰਮੇਸ਼ਰ। ਜਿਨ੍ਹਾਂ ਨੇ ਵੀ ਇਹਨਾਂ ਦੇ ਪੈਸੇ ਦੇਣੇ ਖੁਦਾ, ਉਹਨਾਂ ਦੇ ਮਨ ਨੂੰ ਬਦਲੋ ਪਿਆਰੇ ਪ੍ਰਭੂ ਜੀ। ਇੰਦਰਜੀਤ ਸਿੰਘ ਲਈ ਦੁਆ ਕਰਦੇ ਖੁਦਾਵੰਦ, ਇਹਨਾਂ ਦੀ ਜੌਬ ਦਾ ਪ੍ਰਮੋਸ਼ਨ ਹੋਣ ਵਿੱਚ ਇਹਨਾਂ ਦੀ ਮਦਦ ਕਰੋ ਪਿਆਰੇ ਪਰਮੇਸ਼ਰ। ਇਹਨਾਂ ਦੀ ਜੌਬ ਦੇ ਵਿੱਚ ਆਉਣ ਵਾਲੀਆਂ ਸਾਰੀਆਂ ਰੁਕਾਵਟਾਂ, ਹਰ ਇੱਕ ਬੰਧਨ ਪਰੇਸ਼ਾਨੀ ਨੂੰ ਯੀਸ਼ੂ ਨਾਮ ਦੇ ਵਿੱਚ ਕੈਂਸਲ ਕਰਦੇ ਪਿਆਰੇ ਪਰਮੇਸ਼ਰ ਪਿਤਾ। ਕਿਰਨਦੀਪ ਲਈ ਦੁਆ ਕਰਦੇ ਪਿਆਰੇ ਪਰਮੇਸ਼ਰ, ਜੋ ਵੀ ਇਹਨਾਂ ਦਾ ਸਾਹ ਬਹੁਤ ਜ਼ਿਆਦਾ ਚੜ੍ਹਦਾ ਪਿਤਾ ਪਰਮੇਸ਼ਰ, ਸਾਹ ਦਾ ਹਰ ਇੱਕ ਰੋਗ ਇਸ ਭੈਣ ਦੀ ਜ਼ਿੰਦਗੀ ਚੋਂ ਦੂਰ ਹੋ ਜਾਵੇ।
ਇਹਨਾਂ ਦੇ ਹਰ ਇੱਕ ਰੋਗ ਨੂੰ ਕੈਂਸਲ ਕਰਦੇ ਪਿਆਰੇ ਪਰਮੇਸ਼ਰ, ਇਹਨਾਂ ਦੇ ਹੱਥ ਦੇ ਕੰਮਾਂ 'ਚ ਬਰਕਤ ਔਰ ਆਸ਼ੀਸ਼ ਨੇ ਖੁਦਾਵੰਦ। ਕਾਰੋਬਾਰ ਦੀਆਂ ਸਾਰੀਆਂ ਰੁਕਾਵਟਾਂ ਯੀਸ਼ੂ ਨਾਮ 'ਚ ਦੂਰ ਕੀਤੀਆਂ ਜਾਣ। ਮਨਜਿੰਦਰ ਸਿੰਘ ਲਈ ਦੁਆ ਕਰਦੇ ਹਾਂ, ਇਹਨਾਂ ਦੇ ਵੀਜ਼ੇ ਦੇ ਵਿੱਚ ਆਉਣ ਵਾਲੀਆਂ ਸਾਰੀਆਂ ਰੁਕਾਵਟਾਂ ਨੂੰ ਕੈਂਸਲ ਕਰੋ, ਦੂਰ ਕਰੋ ਪਿਆਰੇ ਪਰਮੇਸ਼ਰ। ਇਹਨਾਂ ਦੀ ਵੀਜ਼ਾ ਫਾਈਲ ਨੂੰ ਸਵਰਗ ਰਾਜ 'ਚੋਂ ਰਿਲੀਜ਼ ਕਰਦੇ ਪਿਆਰੇ ਪ੍ਰਭੂ ਜੀ। ਦੀਪੇ ਸਿੰਘ ਲਈ ਦੁਆ ਕਰਦੇ ਪਿਤਾ ਪਰਮੇਸ਼ਰ, ਇਸ ਭਰਾ ਨੂੰ ਹਰ ਇੱਕ ਰੋਗ, ਬਿਮਾਰੀ, ਪਰੇਸ਼ਾਨੀ ਤੋਂ ਆਜ਼ਾਦ ਕਰਨਾ ਮਹਾਨ ਪਿਤਾ ਪਰਮੇਸ਼ਰ। ਨਸੀਬ ਚੰਦ ਲਈ ਦੁਆ ਕਰਦੇ ਖੁਦਾ, ਜੋ ਇਹਨਾਂ ਦੀ ਆਵਾਜ਼ ਬੰਦ ਹੋ ਚੁੱਕੀ ਹੈ ਖੁਦਾ, ਇਹਨਾਂ ਦੀ ਆਵਾਜ਼ ਨੂੰ ਫਿਰ ਤੋਂ ਖੋਲੋ ਪਿਤਾ, ਤਾਂ ਜੋ ਇਹ ਸਾਫ਼-ਸਾਫ਼ ਸੁਣ ਸਕਣ ਅਤੇ ਬੋਲ ਸਕਣ ਪਿਆਰੇ ਪ੍ਰਭੂ ਜੀ, ਔਰ ਆਪਣੇ ਸ਼ਬਦਾਂ ਦੇ ਨਾਲ ਤੁਹਾਡੀ ਮਹਿਮਾ ਵਡਿਆਈ ਕਰ ਸਕਣ। ਅਮਨਦੀਪ ਲਈ ਦੁਆ ਕਰਦੇ ਖੁਦਾਵੰਦ, ਜੋ ਇਹ ਨਸ਼ਾ ਕਰਦੇ ਨੇ ਖੁਦਾਵੰਦ, ਹਰ ਇੱਕ ਨਸ਼ੇ ਦੀ ਸਪਿਰਿਟ ਇਹਨਾਂ ਦੀਆਂ ਜ਼ਿੰਦਗੀਆਂ ਚੋਂ ਦੂਰ ਕੀਤੀ ਜਾਵੇ ਪ੍ਰਭੂ ਜੀ। ਜਸਰਾਜ ਲਈ ਦੁਆ ਕਰਦੇ ਖੁਦਾਵੰਦ, ਇਸ ਬੱਚੇ ਨੂੰ ਚੰਗੀ ਸਿਹਤ ਨਾਲ ਬਲੈਸ ਕਰੋ, ਗਿਆਨ, ਬੁੱਧ ਅਤੇ ਸਮਝ ਨਾਲ ਬਰਕਤ ਦੇਣਾ ਖੁਦਾਵੰਦ, ਘਰ ਪਰਿਵਾਰ ਸੱਚੀ ਸ਼ਾਂਤੀ ਹੋਣਾ। ਗੁਰਪ੍ਰੀਤ ਕੌਰ ਲਈ ਦੁਆ ਕਰਦੇ ਪਿਆਰੇ ਪਰਮੇਸ਼ਰ, ਸਰੀਰਕ ਰੋਗ ਬਿਮਾਰੀਆਂ ਯੀਸ਼ੂ ਨਾਮ ਚ ਨਾਸ਼ ਭਸਮ ਖਤਮ ਹੋ ਜਾਣ ਖੁਦਾਵੰਦ। ਰਾਕੇਸ਼ ਕੁਮਾਰ ਲਈ ਦੁਆ ਕਰਦੇ ਖੁਦਾਵੰਦ, ਇਹਨਾਂ ਦੇ ਵਰਕ ਪਰਮਿਟ ਨੂੰ ਸਵਰਗ ਰਾਜ ਚ ਰਿਲੀਜ਼ ਕਰਦੇ ਖੁਦਾਵੰਦ, ਇਹਨਾਂ ਦੇ ਰਾਹ ਦੀਆਂ ਸਾਰੀਆਂ ਰੁਕਾਵਟਾਂ ਨੂੰ ਦੂਰ ਕਰਕੇ ਆਪਣੀ ਕਿਰਪਾ ਆਸ਼ੀਸ਼ ਦੇ ਨਾਲ ਇਹਨਾਂ ਨੂੰ ਬਲੈਸ ਕਰਨਾ। ਪਰਮਜੀਤ ਕੌਰ ਲਈ ਦੁਆ ਕਰਦੇ ਖੁਦਾਵੰਦ, ਜੋ ਵੀ ਇਹਨਾਂ ਦੀ ਬਾਡੀ ਦੀਆਂ ਦਰਦਾਂ ਪੀੜਾਂ ਨੇ ਖੁਦਾ, ਸਾਰੀਆਂ ਦਰਦਾਂ ਪੀੜਾਂ ਬਿਮਾਰੀਆਂ ਨੂੰ ਕੈਂਸਲ ਕਰਦੇ ਅਤੇ ਦੂਰ ਕਰਦੇ ਪ੍ਰਭੂ ਜੀ। ਦੁਆ ਕਰਦੇ ਖੁਦਾਵੰਦ, ਇਹਨਾਂ ਘਰਾਂ ਵਿੱਚ ਰੱਖੇ ਇਸ ਜਲ ਤੇ ਤੇਲ ਦੇ ਲਈ ਪ੍ਰਭੂ ਜੀ। ਅੱਜ ਤੋਂ ਇਹ ਕੋਈ ਆਮ ਜਲ ਤੇਲ ਨਹੀਂ ਹੈ ਖੁਦਾਵੰਦ, ਅੱਜ ਤੋਂ ਇਹ ਸ਼ਿਫਾ, ਛੁਟਕਾਰਾ ਤੇ ਆਜ਼ਾਦੀ ਦੇਣ ਵਾਲਾ ਮਸਹ ਕੀਤਾ ਹੋਇਆ ਤੁਹਾਡਾ ਪਵਿੱਤਰ ਲਹੂ ਹੈ ਪ੍ਰਭੂ ਜੀ। ਅੱਜ ਤੋਂ ਇਹ ਮਸਹ ਕੀਤਾ ਹੋਇਆ ਪਾਕ ਲਹੂ ਜਦ ਵੀ ਕਿਸੇ ਰੋਗ ਬਿਮਾਰੀ ਤੋਂ ਲਗਾਇਆ ਜਾਵੇ, ਸਾਰੇ ਰੋਗ, ਬੰਧਨ, ਬਿਮਾਰੀਆਂ ਨਾਸ਼ ਭਸਮ ਖਤਮ ਹੋ ਜਾਣ ਖੁਦਾਵੰਦ। ਜਦ ਵੀ ਕਿਸੇ ਵੀ ਪਿਤਾ ਪਰਮੇਸ਼ਰ ਕਾਰੋਬਾਰ ਦੀ ਜਗ੍ਹਾ ਤੇ ਲਗਾਇਆ ਜਾਵੇ, ਹਰ ਇੱਕ ਕਾਰੋਬਾਰ ਬਰਕਤ ਵਾਲਾ ਹੋ ਜਾਵੇ ਖੁਦਾ ਪਿਤਾ ਪਰਮੇਸ਼ਰ। ਜਦ ਘਰ ਦੇ ਕੋਨੇ-ਕੋਨੇ ਤੇ ਲਗਾਇਆ ਜਾਵੇ, ਹਰ ਇੱਕ ਕੋਨਾ ਸ਼ੁੱਧ ਪਵਿੱਤਰ ਆਜ਼ਾਦ ਹੋ ਜਾਵੇ। ਹਰ ਇੱਕ ਜਾਦੂ ਟੋਣਾ, ਨੈਗੇਟਿਵਿਟੀ ਇਹਨਾਂ ਘਰਾਂ ਚੋਂ ਰੱਦ ਅਤੇ ਬਾਹਰ ਕੀਤੀ ਜਾਵੇ ਪਿਆਰੇ ਪਰਮੇਸ਼ਰ। ਤੁਹਾਡੀ ਦਇਆ, ਕਿਰਪਾ, ਆਸ਼ੀਸ਼ ਨੂੰ ਪੂਰੇ ਘਰਾਂ ਪਰਿਵਾਰਾਂ ਦੇ ਉੱਤੇ ਰਿਲੀਜ਼ ਕਰਦੇ ਮਹਾਨ ਖੁਦਾਵੰਦ। ਇਸ ਪ੍ਰਾਰਥਨਾ ਨੂੰ ਤੁਹਾਡੇ ਸਾਮਰਥੀ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ, ਆਮੀਨ, ਆਮੀਨ। ਬਹੁਤ ਸਾਰੇ ਭੈਣਾਂ ਭਾਈਆਂ ਨੇ ਅੱਜ ਦਾ ਦਿਨ ਫਾਸਟਿੰਗ ਕੀਤੀ ਸੀ, ਪਰ ਕਾਫੀ ਭੈਣ ਭਾਈ ਸੀ ਜੋ ਕਹਿ ਰਹੇ ਸੀ ਕਿ ਉਹਨਾਂ ਨੂੰ ਅੱਜ ਦੇ ਦਿਨ ਦੀ ਫਾਸਟਿੰਗ ਦਾ ਨਹੀਂ ਪਤਾ ਸੀ। ਤਾਂ ਜੋ ਅੱਜ ਫਾਸਟਿੰਗ ਨਹੀਂ ਕਰ ਪਾਏ, ਉਹ ਕੱਲ੍ਹ ਤੋਂ ਫਾਸਟਿੰਗ ਕਰ ਸਕਦੇ ਨੇ। ਉਹ ਇੱਕ ਦਿਨ ਐਕਸਟਰਾ ਫਾਸਟਿੰਗ ਕਰ ਲੈਣ, ਕੋਈ ਪ੍ਰੋਬਲਮ ਨਹੀਂ ਹੈ। ਪਰ ਤੁਸੀਂ ਅੱਜ ਅੱਜ ਨਹੀਂ ਕਰ ਪਾਏ ਤਾਂ ਕੱਲ੍ਹ ਤੋਂ ਫਾਸਟਿੰਗ ਜ਼ਰੂਰ ਕਰਨਾ। ਹਰੇਕ ਮਾਰਨਿੰਗ ਪ੍ਰੇਅਰ ਦੇ ਵਿੱਚ ਫਾਸਟ ਸ਼ੁਰੂ ਕਰਨ ਦੀ ਪ੍ਰੇਅਰ ਕੀਤੀ ਜਾਵੇਗੀ ਔਰ ਹਰ ਰੋਜ਼ ਦੁਪਹਿਰ ਦੋ ਵਜੇ ਵਰਤ ਖੋਲ੍ਹਣ ਦੀ ਪ੍ਰਾਰਥਨਾ ਆਏਗੀ। ਤੁਸੀਂ ਇਹਨਾਂ ਪ੍ਰਾਰਥਨਾਵਾਂ ਦੇ ਵਿੱਚ ਸਾਡੇ ਨਾਲ ਜੁੜਨਾ। ਖੁਦਾ ਪੂਰੇ ਘਰਾਂ ਪਰਿਵਾਰਾਂ ਨੂੰ ਬਹੁਤ ਜ਼ਿਆਦਾ ਆਸ਼ੀਸ਼ ਔਰ ਬਰਕਤ ਦੇਣ। ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। Prayer line number ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।